ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਫੀ ਸਾਰੇ ਬੀਰਾ ਭੈਣਾਂ ਦੇ ਮੈਸੇਜ ਆ ਰਹੇ ਸੀ ਕਾਲਸ ਆ ਰਹੀਆਂ ਸੀ ਮੈਨੂੰ ਤੇ ਮੈਂ ਉਹ ਡਿਟੇਲ ਸਾਂਝੀ ਨਹੀਂ ਕਰ ਪਾਈ ਕਿਉਂਕਿ ਮੈਂ ਅੱਗੇ ਦੀ ਕਾਰਵਾਈ ਕਰਨ ਦੇ ਵਿੱਚ ਬੀਜ਼ੀ ਸੀਗੀ ਦੋ ਦਿਨ ਮੇਰੇ ਉਹਦੇ ਵਿੱਚ ਲੰਘ ਗਏ ਤੇ ਹੁਣ ਮੈਂ ਤੁਹਾਨੂੰ ਡਿਟੇਲ ਚ ਦੱਸਾਂਗੀ ਉਸ ਦਿਨ ਮੇਰੇ ਨਾਲ ਹੋਇਆ ਕੀ ਸੀ ਅਸਲ ਤੇ ਮੈਂ ਇੱਕ ਕਪੜੇ ਦੇ ਸਟੋਰ 'ਚ ਕੰਮ ਵੀ ਕਰਦੀ ਹਾਂ ਐਜ਼ ਅ ਮੈਨੇਜਰ ਤੇ ਸਿੱਖੀ ਸਰੂਪ 'ਚ ਹੁੰਦੇ ਹੋਏ ਵੀ ਸਭ ਤੋਂ ਪਹਿਲਾਂ ਤਾਂ ਉਸ ਬ੍ਰਾਂਡ ਦਾ ਧੰਨਵਾਦ ਮੈਂ ਨਾਮ ਨਹੀਂ ਲਾਂਗੀ ਉਸ ਬ੍ਰਾਂਡ ਦਾ ਕਿ ਉਹ ਮੈਨੂੰ ਉਸ ਪੋਜੀਸ਼ਨ ਦੇ ਉੱਤੇ ਉਹਨਾਂ ਨੇ ਰੱਖਿਆ ਹੋਇਆ ਜੋਬ ਦਿੱਤੀ ਹੈ। ਲੇਕਿਨ ਉਹ ਹੋਇਆ ਕਿ ਇਹ ਹੈ ਕਿ ਉੱਥੇ ਇੱਕ ਨਵੀਂ ਕੁੜੀ ਨੇ ਜੁਆਇਨ ਕੀਤਾ ਕਵਿਤਾ ਨਾਮ ਦੀ ਜਿਹਨੂੰ ਹਜੇ ਮਹੀਨਾ ਹੋਇਆ ਸੀਗਾ ਜੁਆਇਨ ਕੀਤੇ ਤੇ ਮੈਂ ਉਹਦੀ ਸੀਨੀਅਰ ਸੀ ਤੇ ਉਹ ਮੇਰੇ ਸਟਾਫ 'ਚ ਜੂਨੀਅਰ ਸੀ ਮੇਰੀ। ਤੇ ਉਸ ਕੁੜੀ ਨੇ ਜੁਆਇਨ ਕਰਨ ਤੋਂ ਬਾਅਦ ਹੀ ਮੈਨੂੰ ਤੰਗ ਕਰਨਾ ਸ਼ੁਰੂ ਕੀਤਾ ਮੈਨੂੰ ਸਰਦਾਰਨੀ ਪਾਗਲ ਸਰਦਾਰਨੀ ਬੇਵਕੂਫ ਇਹਨੂੰ ਪਾਗਲਖਾਨੇ ਜਮਾ ਕਰਾਓ ਇਹਨੂੰ ਇਲਾਜ ਦੀ ਜ਼ਰੂਰਤ ਹੈ। ਇਨਾ ਤਰੀਕੇ ਨਾਲ ਉਹਨੇ ਮੈਨੂੰ ਹਰਾਸ ਕਰਨਾ ਸ਼ੁਰੂ ਕੀਤਾ ਉਹਦੇ ਅੰਦਰ ਇੱਕ ਭਾਵਨਾ ਸੀ ਕਿ ਇਹ ਮੇਰੇ ਉੱਤੇ ਹੁਕਮ ਕਿੱਦਾਂ ਚਲਾ ਸਕਦੀ ਹੈ ਕੋਈ ਸਿੰਘਣੀ ਜਿਹੜੀ ਹੈ ਕੋਈ ਦਿਮਾਲੇ ਵਾਲੀ ਸਿੰਘਣੀ ਇਸ ਪੋਜੀਸ਼ਨ ਤੇ ਕਿਵੇਂ ਹੋ ਸਕਦੀ ਹੈ ਸਾਡੇ ਨਾਲ ਉਹ ਹੁਕਮ ਕਿੱਦਾਂ ਚਲਾ ਸਕਦੀ ਹੈ ਉਹਨੇ ਇਸ ਤਰੀਕੇ ਨਾਲ ਮੈਨੂੰ ਟਾਰਚਰ ਸ਼ੁਰੂ ਕੀਤੀ ਕਿ ਸਟਾਫ ਦੇ ਸਾਹਮਣੇ ਮੈਨੂੰ ਗਾਲ੍ਹਾਂ ਕੱਢਣੀਆਂ ਕਿ ਮੈਂ ਤੇਰਾ ਸਿਰ ਖੋਲ ਦਾਂਗੀ ਮੈਂ ਤੈਨੂੰ ਦੇਖ ਲਾਂਗੀ ਇਸ ਤਰੀਕੇ ਨਾਲ ਮੈਨੂੰ ਟਾਰਚਰ ਕਰਨਾ ਸ਼ੁਰੂ ਕੀਤਾ ਮੈਂ ਫਿਰ ਵੀ ਸਬਰ ਦਾ ਘੁੱਟ ਭਰਦੀ ਰਹੀ ਕਿ ਨਹੀਂ ਇਹਦੇ ਨਾਲ ਲੜਾਈ ਨਹੀਂ ਲੈਣੀ ਕੁਝ ਨਹੀਂ ਕਹਿਣਾ ਤੇ ਹੌਲੀ-ਹੌਲੀ ਕਰਦੇ ਗੱਲ ਪਰਸੋਂ ਇੱਥੇ ਤੱਕ ਪਹੁੰਚ ਗਈ ਕਿ ਉਹਨੇ ਮੈਨੂੰ ਉਕਸਾਇਆ ਉਕਸਾ ਕੇ ਉਹਨੇ ਮੈਨੂੰ ਇੰਨਾ ਕੁ ਜ਼ਿਆਦਾ ਟੌਰਚਰ ਕੀਤਾ ਮੈਨੂੰ ਗਾਲਾਂ ਕੱਢੀਆਂ ਪ੍ਰਵੋਕ ਕੀਤਾ ਕਿ ਮੈਂ ਤੇਰਾ ਸਿਰ ਖੋਲ ਦਾਂਗੀ ਤੇ ਮੈਨਾਂ ਹੱਥਾ ਪਾਈ ਕੀਤੀ ਤੇ ਉਹਨੇ ਮੈਨਾਂ ਹੱਥਾ ਪਾਈ ਤੱਕ ਜਦੋਂ ਗੱਲ ਪਹੁੰਚੀ ਮੇਰੇ ਦਿਮਾਲੇ ਨੂੰ ਹੱਥ ਪਾਇਆ ਮੇਰਾ ਦਿਮਾਲਾ ਲੜਾਈ ਦੇ ਵਿੱਚ ਉਹਨੇ ਖੋਲਿਆ ਮੇਰੇ ਦਮਾਲੇ ਦੀ ਬੇਦਬੀ ਹੋਈ ਉਹ ਸੀਸੀਟੀਵੀ ਦੇ ਵਿੱਚ ਫੁਟੇਜ ਦੇ ਵਿੱਚ ਸਭ ਕੁਝ ਹੈ ਮੈਨੂੰ ਇੰਨਾ ਯਾਦ ਹੈ ਕਿ ਉਹਨੇ ਜਦੋਂ ਮੈਨੂੰ ਹੱਥ ਪਾਇਆ ਮੇਰੇ ਦਮਾਲੇ ਨੂੰ ਹੱਥ ਪਾਇਆ ਦਮਾਲਾ ਖੁੱਲਿਆ ਉਸ ਤੋਂ ਅੱਗੇ ਕੀ ਹੋਇਆ ਮੈਨੂੰ ਕੁਝ ਯਾਦ ਨਹੀਂ ਹੈ ਕਿਉਂਕਿ ਜਦੋਂ ਮੇਰਾ ਦਮਾਲਾ ਖੁੱਲਿਆ ਤੇ ਮੇਰੇ ਫਿਰ ਉਹ ਸਹਿਣ ਜੋਗ ਨਹੀਂ ਸੀ ਤੇ ਸਿਰੇ ਕਾਰਵਾਈ ਕਰਨੀ ਸੀ ਜਿਵੇਂ ਕਿ ਤੁਸੀਂ ਦੇਖਿਆ ਮੈਂ ਬਾਬਾ ਬਖਸ਼ੀਸ਼ ਜੀ ਨੂੰ ਬੇਨਤੀ ਕੀਤੀ ਸੀ ਮੇਰੇ ਨਾਲ ਸਾਥ ਦੇਣ ਲਈ ਤੇ ਅਗਲੇ ਦਿਨ ਬੰਦੀ ਸਿੰਘਾਂ ਦਾ ਮੋਰਚਾ ਸੀਗਾ ਮੈਨੂੰ ਇਹਦੇ ਬਾਰੇ ਪਤਾ ਨਹੀਂ ਸੀ ਕਿ ਬਾਬਾ ਬਖਸ਼ੀਸ਼ ਜੀ ਜਿਹੜੇ ਨੇ ਉਹ ਨજરਬੰਦ ਕੀਤੇ ਹੋਏ ਸੀਗੇ ਉਹਨਾਂ ਨੂੰ ਮੋਰਚੇ ਤੇ ਨਾ ਪਹੁੰਚ ਪਾਣ ਇਸ ਲਈ ਨજરਬੰਦ ਕੀਤਾ ਹੋਇਆ ਸੀ ਹੋਰ ਵੀ ਜਿਹੜੇ ਆਪਣੇ ਸੂਝਵਾਨ ਆਗੂ ਹੈਗੇ ਨੇ ਬਾਬਾ ਮਾਨ ਸਿੰਘ ਅਕਾਲੀ ਜੀ ਹੈਗੇ ਨੇ ਹੋਰ ਪੰਥਕ ਜਥੇਬੰਦੀਆਂ ਨੇ ਜਿਨ੍ਹਾਂ ਦੇ ਆਗੂ ਸੂਝਵਾਨ ਹੈਗੇ ਜਿਨ੍ਹਾਂ ਦਾ ਮੈਂ ਸਾਥ ਚਾਹਂਦੀ ਸੀ ਤੇ ਉਹ ਸਾਰੇ ਨજરਬੰਦ ਸੀਗੇ ਪਰ ਉਹਨਾਂ ਨੇ ਮੈਨੂੰ ਸੰਪਰਕ ਕੀਤਾ ਮੇਰੇ ਤੋਂ ਵੇਰਵਾ ਲਿਤਾ ਹੈਗਾ ਕਿ ਕੀ ਕੀ ਘਟਨਾ ਵਾਪਰੀ ਹੈ 7 ਦਿਨ ਦੀ ਜ਼ਿੰਮੇਵਾਰੀ ਵੀ ਲਈ ਆਸ਼ਵਾਸਨ ਦਿੱਤਾ ਬਟ ਮੋਕੇ ਤੇ ਉਹ ਪਹੁੰਚ ਨਹੀਂ پا ਰਹੇ ਸੀ ਕਿਉਂਕਿ ਪ੍ਰਸ਼ਾਸਨ ਵੱਲੋਂ ਘਰਾਂਬ ਦੇ ਵਿੱਚ ਨਜ਼ਰਬੰਦ ਸੀਗੇ ਤੇ 2 ਦਿਨ ਤੋਂ ਮੈਂ ਆਪ ਹੀ ਫਿਰ ਅੱਗੇ ਆਈਆਂ ਤੇ ਪੁਲਿਸ ਕੋਲ ਗਈਆਂ ਤੇ ਕਾਰਵਾਈ ਕਰਨ ਲਈ ਕਿਹਾ ਲੇਕਿਨ ਪੁਲਿਸ ਵੱਲੋਂ ਜਿਹੜੀ ਹੈ ਉਹ ਆਨਾਕਾਨੀ ਕੀਤੀ ਜਾ ਰਹੀ ਸੀਗੀ ਕਿ ਇਹ ਜਿਹੜਾ ਪਰਚਾ ਹੈਗਾ ਇਹ ਦਰਜ ਨਹੀਂ ਹੋਏਗਾ ਕਿਉਂਕਿ ਦਮਾਲੇ ਦੀ ਬੇਅਦਬੀ ਜਿਹੜੀ ਹੋਈ ਹੈ ਮੇਰਾ ਕਹਿਣਾ ਹੈ ਕਿ ਉਹਦੇ ਤੇ ਉਹਨੂੰ 295 ਲੱਗਣੀ ਚਾਹੀਦੀ ਹੈ ਕਿਉਂਕਿ ਜਿਸ ਹਿਸਾਬ ਨਾਲ ਉਹਨੇ ਮੇਰੇ ਨਾਲ ਨਫ਼ਰਤ ਜ਼ਾਹਿਰ ਕੀਤੀ ਹੈ ਮੇਰੇ ਕਕਾਰਾਂ ਦੀ ਬੇਇੱਜ਼ਤੀ ਕੀਤੀ ਹੈ ਇੰਨੇ ਚਿਰ ਤੋਂ ਮੈਨੂੰ ਸਰਦਾਰਨੀ ਪਾਗਲ ਸਰਦਾਰਨੀ ਪਾਗਲ ਕਹਿ ਕੇ ਟਾਰਚਰ ਕੀਤਾ ਗਾਲਾਂ ਕੱਢੀਆਂ ਤੇ ਉਸ ਤੋਂ ਬਾਅਦ ਉਹਦੇ ਤੇ 295 ਹੋਣੀ ਲਾਜ਼ਮੀ ਹੈ ਕਿਉਂਕਿ ਉਹਨੇ ਮੇਰੇ ਤੇ ਹਮਲਾ ਕੀਤਾ ਉਹਨੇ ਮੇਰੇ ਦਿਮਾਲੇ ਤੇ ਹੱਥ ਪਾਇਆ ਮੈਂ ਬਹੁਤ ਵਾਰ ਉਹਨੂੰ ਮਾਫ਼ ਕੀਤਾ ਬਹੁਤ ਵਾਰ ਸ਼ਾਂਤੀ ਨਾਲ ਉਹਨਾਂ ਚੀਜ਼ਾਂ ਨੂੰ ਹੈਂਡਲ ਕਰਨ ਦੀ ਕੋਸ਼ਿਸ਼ ਕੀਤੀ ਲੇਕਿਨ ਉਹਦੇ ਵੱਲੋਂ ਹਮੇਸ਼ਾ ਮੈਨੂੰ ਪ੍ਰਵੋਕ ਹੀ ਕੀਤਾ ਗਿਆ ਹੈ ਤੇ ਮੈਂ 295 ਲਗਵਾਉਣ ਦੇ ਲਈ 2 ਦਿਨ ਹੋ ਗਏ ਪੁਲਿਸ ਦੇ ਕੋਲ ਜਾ ਰਹੀ ਆ ਤੇ ਅੱਜ ਬਹੁਤ ਮੁਸ਼ਕਲਾਂ ਦੇ ਨਾਲ ਫੈਲੀ ਜਿੱਤ ਦਰਜ ਹੋਈ ਹੈ ਸ਼ਿਕਾਇਤ ਹੋਈ ਹੈ ਤੇ ਹੁਣ ਪੁਲਿਸ ਅੱਗੇ ਕੀ ਕਾਰਵਾਈ ਕਰਦੀ ਹੈ ਕੀ ਨਹੀਂ ਉਹ ਕੱਲ ਪਤਾ ਲੱਗੇਗਾ ਨੈਕਸਟ ਅਪਡੇਟ ਮੈਂ ਤੁਹਾਨੂੰ ਕੱਲ ਦਾਂਗੀ ਤੇ ਕੁਝ ਕਮੈਂਟਾਂ ਦੇ ਵਿੱਚ ਮੈਨੂੰ ਬੋਲ ਰਹੇ ਨੇ ਕਿ ਮੈਂ ਹਿੰਦੂ ਸਿੱਖ ਜੜੀ ਹੈ ਉਹ ਨਫਰਤ ਨਾ ਫੈਲਾਵਾ ਤੇ ਇਹਦਾ ਜਵਾਬ ਇਹੀ ਹੈ ਕਿ ਜਿਹੜੀ ਕਵਤਾ ਕੁਮਾਰੀ ਹੈ ਕੁਮਾਰੀ ਜਿਹੜੀ ਹੈ ਉਹ ਹਿੰਦੂਆਂ ਚ ਹੀ ਲੱਗਦਾ ਹੈ ਮੁਸਲਮਾਨਾਂ ਚ ਤੇ ਲੱਗਦਾ ਨਹੀਂ ਨਾ ਕ੍ਰਿਸ਼ਤਨਾ ਚ ਲੱਗਦਾ ਜੇ ਕਵਤਾ ਮੁਸਲਮਾਨਾਂ ਦਾ ਨਾਮ ਹੁੰਦਾ ਤੇ ਮੈਂ ਕਹਿੰਦੀ ਕਿ ਮੁਸਲਮਾਨਾਂ ਨੇ ਕੀਤਾ ਜੇ ਕ੍ਰਿਸ਼ਤਨਾ ਦਾ ਨਾਮ ਹੁੰਦਾ ਤੇ ਮੈਂ ਕਹਿੰਦੀ ਕ੍ਰਿਸ਼ਤਨਾ ਨੇ ਕੀਤਾ ਜੇ ਕਵਤਾ ਕੁਮਾਰੀ ਹਿੰਦੂਆਂ ਦਾ ਨਾਮ ਹੈ ਜਾਂ ਤਾਂ ਤੁਸੀਂ ਇਗਨੋਰ ਕਰ ਦਿਓ ਇਸ ਚੀਜ਼ ਤੋਂ ਨਕਾਰ ਦਿਓ ਕਿ ਕੁਮਾਰੀ ਹਿੰਦੂਆਂ ਚ ਨਹੀਂ ਲੱਗਦਾ ਤੇ ਮੈਂ ਕਹਿ ਦਾਂਗੀ ਕਿ ਨਹੀਂ ਜੀ ਕੁਮਾਰੀ ਤੁਹਾਡੀ ਹਿੰਦੂਆ ਦੀ ਨਹੀਂ ਹੈ ਜੇ ਹਿੰਦੂਆ ਵੱਲੋਂ ਹੀ ਇਹ ਹੋਇਆ ਤਾਂ ਮੈਂ ਹਿੰਦੂਆ ਦਾ ਹੀ ਨਾਮ ਲਾਂਗੀ ਨਾ ਔਰ ਇਹ ਪਹਿਲੀ ਵਾਰ ਨਹੀਂ ਹੋ ਰਿਹਾ ਸਾਡੇ ਨਾਲ ਮੁਹਾਲੀ ਦੇ ਵਿੱਚ ਜਿਹੜੇ ਪ੍ਰਵਾਸੀਆਂ ਵੱਲੋਂ ਕਤਲ ਹੋਏ ਨੇ ਬੱਚੇ ਉਹਨਾਂ ਦਾ ਇਨਸਾਫ ਹੋਇਆ ਹੋਰ ਜਿਹੜੀਆਂ ਬੇਅਦਬੀਆਂ ਹੋਈਆਂ ਉਹਨਾਂ ਦਾ ਇਨਸਾਫ ਹੋਇਆ ਤੁਸੀਂ ਅੱਜ ਮੈਨੂੰ ਪੁੱਛ ਰਹੇ ਹੋ ਕਿ ਮੈਂ ਹਿੰਦੂ ਸਿੱਖ ਨਫ਼ਰਤ ਨਾ ਫੈਲਾਵਾਂ ਮੈਂ ਇਹ ਚੀਜ਼ ਵਾਇਰਲ ਨਹੀਂ ਕਰਨੀ ਸੀ ਮੈਂ ਇਹ ਵੀਡੀਓ ਨਹੀਂ ਪਾਣੀ ਸੀ ਲੇਕਿਨ ਇਹ ਵੀਡੀਓ ਮੈਨੂੰ ਪਾਣੀ ਪਈ ਕਿਉਂਕਿ ਉਸ ਹਿੰਸਾ ਦਾ ਸ਼ਿਕਾਰ ਮੈਂ ਹੋਈ ਆ ਇੱਕ ਮਹੀਨੇ ਤੋਂ ਇਹ ਨਫਰਤ ਮੈਂ ਬਰਦਾਸ਼ਤ ਕੀਤੀ ਐ ਸਬਰ ਦਾ ਘੁੱਟ ਮੈਂ ਭਰਿਆ ਤੁਸੀਂ ਨਹੀਂ ਮੇਰੇ ਨਾਲ ਜੋ ਹੋਇਆ ਉਹ ਮੈਂ ਬਰਦਾਸ਼ਤ ਕੀਤਾ ਔਰ ਮੈਨੂੰ ਇਹ ਪਤਾ ਹੈ ਕਿ ਜੋ ਇਹ ਬਰਦਾਸ਼ਤ ਕਰਦਾ ਉਹਨੂੰ ਕਿੰਨਾ ਦਰਦ ਹੁੰਦਾ ਉਹ ਕਿਸ ਮੈਂਟਲ ਹਰਾਸਮੈਂਟ ਦੇ ਵਿੱਚੋਂ ਨਿਕਲਦਾ ਅੱਜ ਤੁਸੀਂ ਹਿੰਦੂ ਸਿੱਖ ਦੀ ਗੱਲ ਕਰਦੇ ਹੋ ਮੇਰੇ ਨਾਲ ਜਦੋਂ ਤੁਹਾਡੇ ਤੇ ਬੀਤੇਗੀ ਨਾ ਜਦੋਂ ਤੁਸੀਂ ਸਾਨੂੰ ਖਾਲਸਤਾਨੀ ਕਹਿੰਦੇ ਹੋ ਬਿਨਾਂ ਗੱਲ ਤੋਂ ਸਿਰਫ ਇੱਕ ਦਸਤਾਰ ਹੋਣ ਦੇ ਕਾਰਨ ਕੁਝ ਕੁਕਾਰਾਂ ਦੇ ਹੋਣ ਦੇ ਕਾਰਨ ਸਾਡੇ ਮਨ ਦੀ ਭਾਵਨਾ ਪੜੇ ਬਿਨਾ ਤੁਸੀਂ ਖਾਲਸਤਾਨੀ ਕਹਿ ਦਿੰਨੇ ਹੋ ਤੇ ਜਦੋਂ ਗੱਲ ਆਵੇ ਤੁਹਾਡੇ ਵਾਲੇ ਉਦੋਂ ਤੁਸੀਂ ਕਹਿੰਦੇ ਹੋ ਹਿੰਦੂ ਸਿੱਖ ਨਾ ਕਰੋ ਸ਼ਰਮ ਕਰੋ ਮੈਂ ਇਹ ਲੜਾਈ ਲੜਨੀ ਹੈ 295 ਮੈਂ ਉਹਨੂੰ ਲਵਾ ਕੇ ਰਹਿਣੀ ਹੈ ਮੈਂ ਉਹਨੂੰ ਜੇਲ੍ਹ ਚ ਕਰਾਣਾ ਤੇ ਕਰਾਣਾ ਕਿਉਂਕਿ ਉਹਦੀ ਮੇਰੇ ਨਾਲ ਹੋਰ ਕੋਈ ਲੜਾਈ ਨਹੀਂ ਸੀ ਜਾਤੀ ਲੜਾਈ ਕੋਈ ਨਹੀਂ ਸੀ ਮੈਂ ਉਹਨੂੰ ਨਹੀਂ ਸੀ ਜਾਣਦੀ ਉਹਨੂੰ ਦਿੱਕਤ ਸਿਰਫ ਇਹ ਸੀ ਕਿ ਇਹ ਸਰਦਾਰਨੀ ਐ ਇਹ پاਗਲ ਐ ਇਹਨੂੰ ਜਮਾ ਕਰਾਓ ਇਹਦਾ ਇਲਾਜ ਕਰਾਓ ਕੀ ਮਤਲਬ ਸੀ ਉਹਦਾ ਮੈਨੂੰ ਸਰਦਾਰਨੀ پاਗਲ ਸਰਦਾਰਨੀ پاਗਲ ਕਹਿਣ ਦਾ ਇਹਨਾਂ ਸ਼ਬਦਾਂ ਨਾਲ ਸੰਬੋਧਨ ਕਰਨ ਦਾ ਮੈਨੂੰ ਪ੍ਰਵੋਕ ਕਰਨ ਦਾ ਜੇ ਉਹਨੇ ਲੜਨਾ ਹੀ ਸੀ ਮੇਰੇ ਨਾਲ ਹੱਥਾ ਪਾਈ ਕਰਨੀ ਸੀ ਕੈਂਚੀ ਜਿਹੜੀ ਉਹਨੇ ਮੇਰੇ ਉੱਤੇ ਚੱਕੀ ਸੀ ਸੀਸੀਟੀਵੀ ਵਿੱਚ ਫੁਟੇ ਸਾਨੂੰ ਪ੍ਰੋਵਾਈਡ ਕਰਵਾ ਦਾਂਗੇ ਤੁਸੀਂ ਦੇਖ ਲੈਣਾ ਉਹ ਕੈਂਚੀ ਮੇਰੇ ਗਲੇ ਤੇ ਮਾਰਦੀ ਮੇਰਾ ਟਿੱਡ ਪਾੜਦੀ ਮੇਰੇ ਦਿਮਾਲੇ ਤੇ ਹੱਥ ਨਾ ਪਾਉਂਦੀ ਜੇ ਉਹ ਲੜਾਈ ਹੋਈ ਹੁੰਦੀ ਮੇਰੇ ਦਮਾਲੇ ਨੂੰ ਹੱਥ ਨਾ ਪਿਆ ਹੁੰਦਾ ਮੈਂ ਕੁਝ ਨਾ ਕਰਦੀ ਮੈਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਹੈ ਪਰ ਗੱਲ ਹੈ ਮੇਰੀ ਦਸਤਾਰ ਦੀ ਇੱਜ਼ਤ ਦੀ ਮੇਰੇ ਕਕਾਰਾ ਦੀ ਇੱਜ਼ਤ ਦੀ ਤੇ ਉਹ ਮੈਂ ਪੂਰੀ ਬਦਲਾ ਲਾਂਗੀ ਇਨਸਾਫ ਨਹੀਂ ਬਦਲਾ ਲਾਂਗੀ ਕਿਉਂਕਿ ਮੇਰੇ ਦਮਾਲੇ ਨੂੰ ਹੱਥ ਪਿਆ ਔਰ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਜਦੋਂ ਕਿਸੇ ਦੇ ਦਮਾਲੇ ਨੂੰ ਹੱਥ ਪਵੇ ਤੇ ਉਹਦਾ ਅੰਜਾਮ ਕੀ ਹੁੰਦਾ ਮੈਂ ਇਹ ਮਿਸਾਲ ਕਾਇਮ ਕਰਾਂਗੀ ਉਹ ਪੈਰਾ ਤੇ ਪੈਕੇ ਮਾਫੀ ਮੰਗੇਗੀ ਤੇ ਜੇਲ੍ਹ ਵੀ ਜਾਏਗੀ ਤੇ 295 ਮੈਂ ਲਵਾ ਕੇ ਛੱਡਾਂਗੀ ਤੇ ਜਿਹੜੇ ਹਿੰਦੂ ਸਿੱਖਾ ਮੇਰੇ ਤੇ ਆ ਕੇ ਰੋਣਾ ਰੋ ਰਹੇ ਨੇ ਨਾ ਉਹ ਆ ਕੇ ਮੈਨੂੰ ਮਿਲ ਲੈਣ 14 ਸੈਕਟਰ ਪੰਚਕੂਲਾ ਥਾਣੇ ਦੇ ਵਿੱਚ ਮੈਂ ਜਵਾਬ ਦਾਂਗੀ ਹੋਰ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਐ ਕੋਈ ਸਵਾਲ ਜਵਾਬ ਕਰਨਾ ਮੇਰੇ ਨਾਲ ਤੇ ਮੇਰੇ ਕਮੈਂਟਾਂ 'ਚ ਆਓ ਤੇ ਮੈਂ ਜਵਾਬ ਦਾਂਗੀ ਪਰਸਨਲ ਮੈਂ ਕਿਸੇ ਦੇ ਨਾਲ ਫੋਨ ਤੇ ਗੱਲ ਨਹੀਂ ਕਰਦੀ ਤੇ ਨਾ ਮੈਂ ਇਨ ਬਾਕਸ ਦੇ ਵਿੱਚ ਗੱਲ ਕਰਦੀ ਆ ਜਿਹਨੂੰ ਤਕਲੀਫ ਹੈ ਸ਼ਰੇ ਆਓ ਲਾਈਵ ਆਓ ਗੱਲ ਕਰੋ ਮੇਰੇ ਨਾਲ ਤੇ ਮੈਂ ਦੱਸਦੀ ਆ ਜਵਾਬ ਦਾਂਗੀ ਪੂਰਾ ਠੋਕਵਾ ਤੇ ਤੁਹਾਨੂੰ ਪਤਾ ਲੱਗੂ ਹਿੰਦੂ ਸਿੱਖ ਕੀ ਹੁੰਦਾ ਹੈ ਤੇ ਜਦੋਂ ਕਿਸੇ ਦੇ ਕਕਾਰਾਂ ਦੇ ਨਾਲ ਉਹਦੀਆਂ ਧਾਰਮਿਕ ਭਾਵਨਾ ਨੂੰ ਹਿੰਸਾ ਹਿੰਸਕ ਰੂਪ ਦਿੰਨੇ ਹੋ ਤੇ ਉਹਦਾ ਨਤੀਜਾ ਕੀ ਹੁੰਦਾ ਹੈ ਇਹ ਮਿਸਾਲ ਕਾਇਮ ਹੋਏਗੀ ਕਿ ਕਿਸੇ ਸਿੰਘਣੀ ਦੀ ਦਸਤਾਰ ਨੂੰ ਜਦੋਂ ਹੱਥ ਪਾਇਆ ਗਿਆ ਤੇ ਉਹਦਾ ਅੰਜਾਮ ਕੀ ਹੋਇਆ